ਲੁਧਿਆਣਾ ਦੇ ਭਾਰਤ ਨਗਰ ਚੌਂਕ ਵਿਖੇ ਇੱਕ ਆਟੋ ਅਤੇ ਮੋਟਰਸਾਈਕਲ ਦੀ ਟੱਕਰ ਤੋਂ ਬਾਅਦ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿੱਥੇ ਦੋਹਾਂ ਹੀ ਪੱਖ ਨੇ ਇੱਕ ਦੂਜੇ ਉੱਪਰ ਦੋਸ਼ ਲਾਏ ਹਨ। ਇਸ ਦੌਰਾਨ ਜਿੱਥੇ ਆਟੋ ਚਾਲਕ ਨੇ ਮੋਟਰਸਾਈਕਲ ਚਾਲਕ ਉੱਪਰ ਗਲਤ ਸ਼ਬਦਾਵਲੀ ਬੋਲਣ ਅਤੇ ਕੁੱਟਮਾਰ ਕਰਨ ਦੇ ਦੋਸ਼ ਲਾਏ ਹਨ, ਉੱਥੇ ਹੀ ਮੋਟਰਸਾਈਕਲ ਚਾਲਕ ਨੇ ਵੀ ਆਟੋ ਚਾਲਕ ਉੱਪਰ ਕੁੱਟਮਾਰ ਕਰਨ ਦੇ ਦੋਸ਼ ਲਾਏ ਹਨ। ਉੱਥੇ ਇਸ ਮੌਕੇ ਮੌਜੂਦਾ ਟ੍ਰੈਫਿਕ ਪੁਲਿਸ ਮੁਲਾਜ਼ਮ ਨੇ ਵੀ ਕਿਹਾ ਕਿ ਪੀਸੀਆਰ ਨੂੰ ਇਸ ਸੰਬੰਧੀ ਸੂਚਿਤ ਕੀਤਾ ਗਿਆ ਹੈ ਅਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਉਹ ਕੀਤੀ ਜਾਵੇਗੀ।
ਜੀ ਕੀ ਨਾਮ ਆ ਜੀ?
ਸੁਖਦੀਪ ਸਿੰਘ।
ਕੀ ਹੋਇਆ?
ਉਧਰੋਂ ਮੈਂ ਜੀ ਆਪਣਾ ਫਿਰੋਜ਼ਪੁਰ ਦੀ ਮਾਰਕੀਟ ਵੱਲੋਂ ਆ ਰਿਹਾ ਸੀਗਾ, ਮੈਂ ਬੱਸ ਅੱਡੇ ਨੂੰ ਮੋੜ ਰਿਹਾ ਸੀਗਾ ਭਾਰਤ ਨਗਰ ਦੇ ਗੋਲਾਈ ਤੋਂ। ਜਦੋਂ ਮੈਂ ਰਾਈਟ ਰਾਈਟ ਟਰਨ ਲਿੱਤੀ, ਇਹ ਮੇਰੇ ਮੂਹਰੇ ਦੀ ਆ ਗਏ। ਇਹਨਾਂ ਨੇ ਸਿੱਧਾ ਮਾਤਾ ਰਾ- ਅ, ਮਾਤਾ ਦੇ ਮੰਦਿਰ ਵੱਲ ਨੂੰ ਜਾਣਾ ਸੀ, ਇਹ ਮੂਹਰੇ ਆ ਗਏ, ਕਹਿੰਦੇ ਰੁਕ ਨਹੀਂ ਸਕਦਾ। ਇੰਨੀ ਗੱਲ ਕਹਿਣ ਤੇ ਉੱਤਰ ਗਏ, ਨਾਲੇ ਗਾਲਾਂ ਕੱਢਣ ਲੱਗ ਗਏ, ਨਾਲੇ ਮੇਰੇ ਸਿਰ 'ਤੇ ਕੜੇ ਮਾਰਨੇ ਸ਼ੁਰੂ ਕਰਤੇ।
ਕਾਹਤੇ ਸੀ ਤੁਸੀਂ? ਤੁਸੀਂ ਕਾਹਤੇ ਸੀ?
ਮੈਂ ਆਟੋ।
ਅੱਛਾ, ਤੁਸੀਂ ਆਟੋ ਚਲਾਉਂਦੇ ਆ?
ਹਾਂਜੀ।
ਅੱਛਾ, ਤੇ ਮਾਰਿਆ ਕਿਹਨੇ ਆ?
ਆਓ ਸਰਦਾਰ ਜੀ, ਉਹ ਪੜਾ ਖੜੇ, ਉਹ ਦੇਖੋ।
ਅੱਛਾ, ਮਾਰਿਆ ਕੀ ਹੈ ਤੁਹਾਡੇ?
ਕੜਾ ਮਾਰਿਆ ਜੀ ਸਿਰ 'ਤੇ ਲੋਹੇ।
ਤੇ ਹੁਣ ਕੋਈ ਮੌਕੇ ਤੇ ਆਇਆ ਪੁਲਿਸ ਵਾਲਾ? ਮੌਕੇ ਤੇ ਪੁਲਿਸ ਵਾਲਾ ਕੋਈ ਆਇਆ?
ਪੁਲਿਸ ਵਾਲੇ ਪੀਸੀਆਰ ਸੱਦੇ ਆ, ਟ੍ਰੈਫਿਕ ਪੁਲਿਸ ਵਾਲੇ ਸੀਗੇ ਉਹ, ਟ੍ਰੈਫਿਕ ਪੁਲਿਸ ਵਾਲੇ ਆ ਆਏ ਹੋਏ ਆ ਤੇ ਉਹਨਾਂ ਨੇ ਪੀਸੀਆਰ ਸੱਦੀ ਆ।
ਤੇ ਹੁਣ ਉਹਨੂੰ ਰੋਕ ਲਿਆ ਵਾ? ਰੋਕਿਆ ਵਾ?
ਹਾਂਜੀ, ਤੇ ਉੱਪਰ ਦੀ ਮੈਨੂੰ ਆ ਕੇ ਮੈਨੂੰ ਮੰਗ ਇਹ ਕਹਿੰਦੇ, ਉੱਪਰ ਦੀ ਮੈਨੂੰ ਦੋ ਹਜ਼ਾਰ ਰੁਪਇਆ ਦੇ ਰਿਹਾ, ਕਹਿੰਦਾ ਦੋ ਹਜ਼ਾਰ ਲੈ ਲਾ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਿਹਾ ਮੇਰੇ ਕੋਲ, ਮੈਂ ਦਿੰਦਾ ਤੈਨੂੰ ਦੋ ਤਿੰਨ ਹਜ਼ਾਰ ਰੁਪਇਆ। ਕਹਿੰਦਾ ਦੋ ਹਜ਼ਾਰ ਲੈ ਲਾ।
ਅੱਛਾ, ਤੁਸੀਂ ਹੁਣ ਕੀ ਚਾਹੁੰਦੇ ਹੋ?
ਮੈਂ ਤਾਂ ਜੀ ਚਾਹੁੰਦਾ ਇਹ ਤੇ ਕਾਰਵਾਈ ਹੋਵੇ ਬਈ ਜਾਂ ਕਿਸੇ ਹੋਰ ਦੇ ਵੀ ਨਾ ਮਾਰੇ ਕਿਸੇ ਦੇ, ਇਦਾਂ ਇਦਾਂ ਤਾਂ ਕਿਸੇ ਦੇ ਵੀ ਕੜੇ ਮਾਰੀ ਜਾਊਗਾ।
ਤੁਹਾਡੇ ਆਟੋ ਯੂਨੀਅਨ ਦੇ ਸਾਰੇ ਇਕੱਠੇ?
ਹਾਂਜੀ ਹਾਂਜੀ।
ਤੁਹਾਡੇ ਬੰਦੇ ਇਕੱਠੇ ਹੋ ਰਹੇ ਹੋ? ਤੁਹਾਡੇ ਬੰਦੇ ਇਕੱਠੇ ਹੋ ਰਹੇ ਆ?
ਹਾਂਜੀ।
ਠੀਕ ਹੈ।
ਸਤਨਾਮ ਸਿੰਘ ਹੈ ਜੀ।
ਹੋਇਆ ਕੀ ਹੈ?
ਮੈਂ ਭਾਈ ਉਧਰੋਂ ਕਚਹਿਰੀਆਂ ਵੱਲੋਂ ਇੱਧਰ ਭਾ- ਜਾ ਰਿਹਾ ਸੀ ਘਰ ਵੱਲ ਨੂੰ, ਬਾਈਪਾਸ ਵੱਲ ਨੂੰ, ਤੇ ਕੱਟ ਆਟੋ ਵਾਲੇ ਨੇ ਅਚਾਨਕ ਕੱਟ ਮਾਰਿਆ ਤੇ ਮੈਂ ਔਰ ਬਾਈਕ ਤੋਂ ਮੈਂ ਥੱਲੇ ਆਉਣ ਲੱਗਾ ਸੀ। ਆ ਮੇਰੇ ਨਾਲ ਸੜਕ ਘੜੀਸ ਹੋਈ ਆ, ਪੈਂਟ ਮੇਰੀ ਸਾਰੀ ਮਿੱਟੀ ਨਾਲ ਲਿਬੜੀ ਆ। ਤੇ ਮੈਂ ਉਹਨੂੰ ਕਿਹਾ, ਮੈਂ ਆਵਾਜ਼ ਮਾਰੀ ਪਿੱਛੇ ਕਿ ਭਰਾਵਾ, ਆਰਾਮ ਨਾਲ ਚਲਾ ਲੈ। ਤੇ ਉਹ ਮੈਨੂੰ ਪਹਿਲੇ ਸੱਟੇ ਮੈਨੂੰ ਗਾਲਾਂ ਕੱਢਣ ਲੱਗ ਪਿਆ। ਉਸ ਤੋਂ ਬਾਅਦ ਮੈਨੂੰ ਸਰੀਆ ਕੱਢ ਕੇ ਧੌਂਸ ਦਿਖਾਈ ਤੇ ਉਹਨੇ ਮਾਰਿਆ ਤੇ ਮੈਂ ਉਹਦੀ ਲੱਗੀ ਨਹੀਂ ਤੇ ਮੇਰੀ ਲੱਗ ਗਈ ਹੈ। ਤੇ ਉਹ ਬਾਅਦ ਉਹਦੇ ਸੱਟ ਲੱਗ ਗਈ ਤੇ ਉਹ ਧੌਂਸ ਦਿਖਾਉਂਦਾ ਪਿਆ ਕਿ ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ। ਪਰ ਠੀਕ ਹੈ, ਜਿੱਦਾਂ ਕਰਨੀ ਕਰ ਲਵੇ।
ਉਹ ਕਹਿੰਦੇ ਤੁਸੀਂ ਕੜੇ ਨਾ ਮਾਰਿਆ ਉਹਦੇ।
ਹੈਂ?
ਕੜਾ ਮਾਰਿਆ।
ਉਹ ਭਾਈ, ਉਹਨੇ ਵੀ ਤਾਂ ਸਰੀਆ ਮਾਰਿਆ, ਉਹਦੀ ਨਹੀਂ ਲੱਗੀ, ਮੇਰੀ ਲੱਗ ਗਈ। ਫਰਕ ਤਾਂ ਇੰਨਾ ਹੀ ਪਿਆ, ਤਾੜੀ ਇੱਕ ਹੱਥ ਨਾਲ ਤਾਂ ਵੱਜੀ ਨਹੀਂ।
ਨਾਮ ਸੰਦੀਪ ਸਿੰਘ ਆ, ਜਗਰਾਉਂ ਤੋਂ।
ਹਾਂਜੀ, ਕੀ ਗੱਲਬਾਤ ਹੋਈ?
ਇਹ ਆ ਰਹੇ ਸੀ ਇੱਥੋਂ ਬੱਸ ਸਟੈਂਡ ਨੂੰ ਮੁੜ ਰਹੇ ਸੀ, ਇਹਨਾਂ ਨੇ ਜਾਣਾ ਸੀਗਾ ਜ- ਜਗਰਾਉਂ ਪੁਲ ਨੂੰ, ਜ- ਜਦੋਂ ਕਿ ਇਹਨਾਂ ਦੇ ਖੱਬੇ ਪਾਸੇ ਦੀ ਇਹਨੂੰ ਨਿਕਲਣਾ ਚਾਹੀਦਾ ਸੀ। ਇਹ ਖੁਦ ਅ, ਸਰਦਾਰ ਮੋਟਰਸਾਈਕਲ ਵਾਲਾ ਸੱਜੇ ਪਾਸੇ ਸੀ, ਜਿਹਦੇ ਕਰਕੇ ਇਹਨੂੰ ਮਾੜਾ ਮੋਟਾ ਕੱਟ ਵੱਜਿਆ, ਪਰ ਮੋਟਰਸਾਈਕਲ ਦੇ ਨਾਲ ਆਟੋ ਨਹੀਂ ਲੱਗਿਆ। ਫੇਰ ਆ ਕੇ ਹੱਥੋਂ ਪਾਈ ਕੀਤੀ। ਗਾਲ ਦਾ ਜਵਾਬ ਜਦੋਂ ਗਾਲ 'ਚ ਮਿਲਿਆ, ਫੇਰ ਆ ਕੇ ਹੱਥੋਂ ਪਾਈ ਕੀਤੀ ਇਹਨੇ। ਹੁਣ ਮੌਕੇ ਤੇ ਜਦੋਂ ਬੰਦਾ ਕੋਈ ਹੱਥੋਂ ਪਾਈ ਕਰੂ, ਆਪਦੇ ਬਚਾਅ ਲਈ ਕੁਛ ਨਾ ਕੁਛ ਤਾਂ ਕਰੂਗਾ ਹੀ। ਉਨੀ ਦੇਰ 'ਚ ਇਹਨੇ ਇਹਦੇ ਕੜਾ ਮਾਰਤਾ, ਕੜਾ ਮਾਰ ਕੇ ਇਹਦਾ ਸਿਰ ਪਾੜਤਾ। ਫੇਰ ਅਸੀਂ ਰੁਕੇ ਹਾਂ ਸਾਰੇ ਜਣੇ। ਇਹ ਤੇ ਪਰਚਾ ਹੋਵੇ, ਇਹਨੂੰ ਜੇ ਦਿੱਤਾ ਜਾਵੇ ਥਾਣੇ। ਮੂੰਹ ਚੋਂ ਇਹਦੇ ਸ਼ਰਾਬ ਦੀ ਸਮੈਲ ਆ ਰਹੀ ਆ।
ਉੱਪਰੋਂ ਕਹਿ ਰਿਹਾ ਦੋ ਹਜ਼ਾਰ ਲੈ ਕੇ ਰਾਜੀਨਾਮਾ ਕਰ ਲਓ।
ਹੁਣ ਕੀ ਕਹਿ ਰਹੇ ਆ?
ਦੋ ਹਜ਼ਾਰ ਰੁਪਏ ਦੇ ਕੇ ਕਹਿੰਦਾ ਰਾਜੀਨਾਮਾ ਕਰ ਲਓ, ਮੇਰੇ ਤੋਂ ਗਲਤੀ ਹੋ ਗਈ। ਇਹੋ ਜੀ ਗਲਤੀ ਤੋਂ ਕਰਾਉਣਾ ਕੀ ਆ, ਪਹਿਲਾਂ ਨਾ ਕਰੋ।
ਕੋਈ ਵੱਡਾ ਨੁਕਸਾਨ ਵੀ ਕਰ ਸਕਦਾ ਸੀ।
ਇਹ ਕੱਲ੍ਹ ਨੂੰ ਕੁਝ ਵੀ ਕਰ ਸਕਦਾ ਵਾ। ਅੱਜ ਇਹਦੇ ਕੜਾ ਮਾਰਿਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਲੜੂਗਾ ਇਹ।
ਇਹਦੇ ਆਟੋ ਦੇ ਵਿੱਚ ਕੁੜੀ ਬੈਠੀ ਸੀ। ਇੱਦਾਂ ਤਾਂ ਸਾਡੇ ਨਾਲ ਹਜ਼ਾਰਾਂ ਕੁੜੀਆਂ ਬੈਠਦੀਆਂ ਨੇ, ਕੱਲ੍ਹ ਨੂੰ ਸਾਡੇ ਆਟੋ 'ਚ ਕੌਣ ਬੈਠੂਗਾ?
ਬਾਈਕ ਤੇ ਆ ਰਹੇ ਸੀ ਕੋਈ ਜਣਾ, ਉਹ ਆਟੋ ਦੇ ਵਿੱਚ ਕਿਤੇ ਮਾੜੀ ਟੱਕਰ ਹੋਈ ਆ। ਉਹ ਬਾਅਦ 'ਚ ਇੱਕ ਦੂਜੇ ਦੇ ਨਾਲ ਤਾਂ ਉਹਨਾਂ ਨੇ ਗਾਲੀ ਗਲੋਚ ਕੀਤਾ ਤੇ ਗਾਲੀ ਗਲੋਚ ਕਰਨ ਤੋਂ ਬਾਅਦ ਉਹ ਸਰਦਾਰ ਮੁੰਡੇ ਨੇ ਕੜਾ ਪਾਇਆ ਹੋਇਆ ਸੀ, ਉਹ ਕੜਾ ਉਹਨੇ ਉਹਦੇ ਸਿਰ ਤੇ ਮਾਰਤਾ। ਉਹ ਹੁਣ ਕਹਿ ਰਹੇ ਆ ਕਿ ਸਰਦਾਰ ਜੀ ਕਹਿ ਰਹੇ ਆ ਕਿ ਉਹਨੇ ਅਹ, ਮਤਲਬ ਸਰੀਆ ਸੀ ਉਹਦੇ ਕੋਲੇ, ਸਰੀਏ ਨਾਲ ਅਟੈਕ ਕਰਨ ਲੱਗਿਆ ਸੀ। ਸਰੀਆ ਮੌਕੇ ਤੇ ਤਾਂ ਮਿਲਿਆ ਨਹੀਂ ਸਾਨੂੰ ਤਾਂ ਜੇ। ਦੇਖੋ, ਬਾਕੀ ਪੀਸੀਆਰ ਬੁਲਾਈ ਆ, ਥੋੜ੍ਹੇ ਟਾਈਮ ਤੱਕ।